ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਹੈਲਦੀ ਅੱਪੇ ਬਣਾ ਕੇ ਤਿਆਰ ਕਰਨੇ ਆ। ਇਹਦੇ ਵਾਸਤੇ ਆਪਾਂ ਜਿਹੜੀ ਆ ਮੂੰਗੀ ਦੀ ਦਾਲ ਤੇ ਥੋੜੇ ਜਿਹੇ ਇਹਦੇ ਵਿੱਚ ਚਾਵਲ ਪਾਏ ਆ। ਮੂੰਗੀ ਦਾਲ ਦੇ ਦੋ ਹਿੱਸੇ ਆ ਤੇ ਉਹਦੇ ਤੋਂ ਅੱਧੇ ਜਿਹੜੇ ਇੱਕ ਹਿੱਸਾ ਚਾਵਲ ਆ, ਦੋ ਹਿੱਸੇ ਮੂੰਗੀ ਦੀ ਦਾਲ ਆ। ਇਹਨੂੰ ਮੈਂ ਜਿਹੜਾ ਆ ਚਾਰ ਪੰਜ ਘੰਟੇ ਲਈ ਭੇਂ ਦਿੱਤਾ ਸੀ, ਧੋ ਕੇ ਸਾਫ਼ ਕਰਕੇ ਤੇ ਇਹਨੂੰ ਮੈਂ ਭੇਂ ਦਿੱਤਾ ਸੀ ਤੇ ਸੌਫਟ ਹੋ ਗਈਆਂ ਦੋਨੋਂ ਚੀਜ਼ਾਂ, ਚੌਲ ਵੀ ਤੇ ਦਾਲ ਵੀ। ਹੁਣ ਇਹਨੂੰ ਆਪਾਂ ਇੱਕ ਮਿਕਸੀ ਕੱਪ 'ਚ ਪਾ ਕੇ ਤੇ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਕੇ ਤੇ ਇਹਨੂੰ ਆਪਾਂ ਪੀਸ ਲੈਣਾ ਆ। ਇਹਦਾ ਆਪਾਂ ਪੇਸਟ ਬਣਾਉਂਦੇ ਆ। ਤਿੰਨ ਮਿਰਚਾਂ ਮੈਂ ਲਾਲ ਲਈਆਂ, ਤਿੰਨ ਹਰੀਆਂ ਲਈਆਂ। ਦੇਖਣ ਨੂੰ ਬਹੁਤ ਸੋਹਣਾ ਕਲਰ ਲੱਗਦਾ ਇਹਨਾਂ ਦਾ, ਤਾਂ ਆਪਾਂ ਲਾਲ ਮਿਰਚਾਂ ਵਿੱਚ ਪਾ ਲਈਆਂ ਤੇ ਇਹਨਾਂ ਨੂੰ ਆਪਾਂ ਪੀਸ ਲਿਆ। ਹੁਣ ਇਹ ਸਾਰਾ ਪੇਸਟ ਜਿਹੜਾ ਆਪਣਾ, ਇਹਨੂੰ ਆਪਾਂ ਬੜੇ ਭਾਂਡੇ ਦੇ ਵਿੱਚ ਕੱਢ ਲੈਂਦੇ ਆ। ਬਿਲਕੁਲ ਆਸਾਨ ਤਰੀਕਾ ਆ ਤੇ ਜ਼ਿਆਦਾ ਤੇਲ ਵੀ ਨਹੀਂ ਲੱਗਦਾ ਇਹਨਾਂ ਨੂੰ, ਹੈਲਦੀ ਵੀ ਹੁੰਦੇ ਆ ਕਿਉਂਕਿ ਦਾਲ ਆ ਇਹਦੇ ਵਿੱਚ, ਦਾਲ ਜਿਹੜੀ ਆਪਣੀ ਸਿਹਤ ਵਾਸਤੇ ਵਧੀਆ ਹੁੰਦੀ ਹੈ, ਹੈਲਦੀ ਹੁੰਦੀ ਆ ਤੇ ਦੂਸਰੇ ਇਹ ਫਟਾਫਟ ਬਣ ਕੇ ਤਿਆਰ ਹੋ ਜਾਂਦੇ। ਇਹਨੂੰ ਆਪਾਂ ਪਹਿਲਾਂ ਇਦਾਂ ਮਿਕਸ ਕਰ ਲਿਆ। ਦੇਖੋ, ਇਦਾਂ ਦੀ ਦਾਲ ਨੂੰ ਆਪਾਂ ਜਿਹੜਾ ਪੀਸ ਲਿਆ ਸੀ ਤੇ ਇਹਨੂੰ ਆਪਾਂ ਇੱਦਾਂ ਥੋੜ੍ਹਾ ਜਿਹਾ ਫੈਂਟ ਲਿਆ ਤੇ ਇਹਦੇ ਵਿੱਚ ਆਪਾਂ ਪਾ ਦਿੱਤਾ ਜੀ ਜਿਹੜੇ ਮਸਾਲੇ ਤੁਸੀਂ ਪਾਉਣੇ ਚਾਹੁੰਦੇ ਪਾ ਸਕਦੇ। ਮੈਂ ਔਰੀਗੈਨੋ ਪਾਇਆ ਟੇਸਟ ਵਾਸਤੇ, ਤੁਸੀਂ ਜਿਹੜਾ ਵੀ ਤੁਹਾਨੂੰ ਮਸਾਲਾ ਪਸੰਦ ਆ ਤੁਸੀਂ ਇਹਦੇ ਵਿੱਚ ਪਾ ਸਕਦੇ, ਜ਼ਿਆਦਾ ਮੋਟੀ ਚੀਜ਼ ਨਹੀਂ ਇਹ 'ਚ ਪਾਉਣੀ ਹੈਗੀ। ਪਹਿਲਾਂ ਆਪਾਂ ਪਾ ਦਿੱਤਾ ਔਰੀਗੈਨੋ, ਫਿਰ ਆਪਾਂ ਪਾ ਦਿੱਤਾ ਨਮਕ। ਆਪਣੇ ਮਟੀਰੀਅਲ ਦੇ ਹਿਸਾਬ ਦੇ ਨਾਲ ਜੋ ਵੀ ਲੂਣ ਮਿਰਚ ਮਸਾਲਾ ਪਾਉਣਾ ਆਪਣੇ ਮਟੀਰੀਅਲ ਦੇ ਹਿਸਾਬ ਨਾਲ ਪਾਉਣਾ ਆ। ਹਲਦੀ ਪਾ ਦਿੱਤੀ ਥੋੜ੍ਹੀ ਜਿਹੀ ਤੇ ਇਹ ਆਪਾਂ ਚਾਟ ਮਸਾਲਾ ਪਾ ਦਿੱਤਾ, ਥੋੜ੍ਹਾ ਚਟਪਟਾ ਜਿਹਾ ਬਣ ਜਾਊਗਾ ਇਹ। ਤੇ ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਆ ਤਾਂ ਕਿ ਮਸਾਲੇ ਜਿਹੜੇ ਇਹਦੇ ਵਿੱਚ ਰਲ ਜਾਣ ਸਵਾਰ ਕੇ। ਇਸ ਤਰ੍ਹਾਂ ਦਾ ਆਪਾਂ ਜ਼ਿਆਦਾ ਵੀ ਨਹੀਂ ਇਹਨੂੰ ਬਿਲਕੁਲ ਲਿਕੁਇਡ ਵੀ ਨਹੀਂ ਕੀਤਾ, ਆਪਾਂ ਥੋੜਾ ਦਰਦਰਾ ਜਿਹਾ ਆਪਾਂ ਇਹਦਾ ਜਿਹੜਾ ਪੇਸਟ ਬਣਾ ਲਿਆ ਸੀ। ਹਰਾ ਧਨੀਆ ਪਾ ਦਿੱਤਾ ਆ ਤੇ ਇਹਨੂੰ ਪਾ ਕੇ ਆਪਾਂ ਫੇਰ ਇਹਨੂੰ ਮਿਕਸ ਕਰ ਦੇਣਾ ਆ। ਧਨੀਏ ਦਾ ਵੀ ਫਲੇਵਰ ਵਧੀਆ ਜਿਹੜਾ ਇਹਦੇ ਵਿੱਚ ਆ ਜਾਂਦਾ ਆ। ਤੇ ਜਿਹੜਾ ਆਪਣਾ ਅੱਪੇ ਪੈਨ ਆ ਉਹਨੂੰ ਆਪਾਂ ਜਿਹੜਾ ਗਰਮ ਰੱਖ ਦਿੱਤਾ ਸੀ ਪਹਿਲਾਂ ਹੀ, ਥੋੜਾ ਜਿਹਾ ਟਾਈਮ ਪਹਿਲਾਂ ਹੀ, ਪੰਦਰਾਂ ਕੁ ਮਿੰਟ ਪਹਿਲਾਂ ਮੈਂ ਸੇਕ ਘੱਟ ਕਰਕੇ ਪ੍ਰੀ ਹੀਟ ਹੋਣ ਲਈ ਰੱਖਤਾ ਸੀ। ਤੇ ਇਹਨਾਂ ਦੇ ਵਿੱਚ ਆਪਾਂ ਥੋੜਾ ਥੋੜਾ ਤੇਲ ਸਾਰੇ ਖਾਨਿਆਂ ਦੇ ਵਿੱਚ ਪਾ ਦਿੱਤਾ। ਇਹ ਬੇਕਿੰਗ ਸੋਡਾ ਪਾਇਆ ਚੁਟਕੀ ਇੱਕ, ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਥੋੜਾ ਬੇਕਿੰਗ ਸੋਡਾ ਖਾਣ ਵਾਲਾ ਜਿਹੜਾ ਹੁੰਦਾ ਉਹ ਪਾ ਕੇ ਮਿਕਸ ਕਰਕੇ ਤੇ ਫਿਰ ਇਹਨਾਂ ਨੂੰ ਫਟਾਫਟ ਜਿਹੜਾ ਆਪਾਂ ਅੱਪੇ ਪੈਨ ਦੇ ਵਿੱਚ ਪਾ ਦਿੰਨੇ ਆ। ਦੇਖੋ, ਮਿਕਸ ਕਰ ਲਿਆ ਆਪਾਂ। ਅੱਪੇ ਪੈਨ ਆਪਣਾ ਗਰਮ ਆ, ਤੇਲ ਆਪਾਂ ਸਾਰੇ ਖਾਨਿਆਂ 'ਚ ਪਾ ਦਿੱਤਾ ਥੋੜਾ ਥੋੜਾ ਤੇ ਸਿਰਫ ਆਪਾਂ ਅੱਧਾ ਅੱਧਾ ਚਮਚਾ ਪਾਉਣਾ, ਅੱਧਾ ਅੱਧਾ ਖਾਨਾ ਜਿਹੜਾ ਰੱਖਣਾ, ਬਿਲਕੁਲ ਉੱਪਰ ਤੱਕ ਨਹੀਂ ਭਰਨਾ ਹੈਗਾ ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ ਤੇ ਫੁੱਲ ਕੇ ਜਿਹੜੇ ਇਹ ਫਿਰ ਡਬਲ ਹੋ ਜਾਂਦੇ ਆ। ਢੱਕ ਦਿੱਤਾ ਸੀ, ਦੇਖੋ ਅੱਪੇ ਆਪਣੇ ਫੁੱਲ ਗਏ ਆ। ਤੇ ਹੁਣ ਇਹਨਾਂ ਦਾ ਆਪਾਂ ਪਾਸਾ ਜਿਹੜਾ ਪਲਟ ਦਿੰਨੇ ਆ। ਸਾਰੇ ਅੱਪਿਆਂ ਨੂੰ ਇਸ ਤਰ੍ਹਾਂ ਆਪਾਂ ਚਮਚ ਦੇ ਨਾਲ, ਫੋਕ ਦੇ ਨਾਲ ਤੁਸੀਂ ਇਹਨਾਂ ਨੂੰ ਪਲਟ ਦਿਓ।
ਤੇ ਇੱਕ ਪਾਸੇ ਉਹ ਜਿਹੜੇ ਇਹਨਾਂ ਨੂੰ ਸੇਕ ਵਧੀਆ ਤਰੀਕੇ ਨਾਲ ਲੱਗ ਗਿਆ ਹੈ ਤੇ ਦੂਜੇ ਪਾਸੇ ਵੀ ਇੱਦਾਂ ਪਲਟ ਕੇ ਆਪਾਂ ਸੇਕ ਲਵਾ ਲੈਣਾ। ਇਹਨਾਂ ਨੂੰ ਗੋਲਡਨ ਜਿਹਾ ਆਪਾਂ ਕਰ ਲੈਣਾ ਆ। ਸੇਕ ਘੱਟ ਰੱਖਣਾ ਤਾਂ ਕਿ ਅੰਦਰ ਤੱਕ ਇਹ ਪੱਕ ਜਾਣ, ਕਿਉਂਕਿ ਆਪਾਂ ਇਹਨਾਂ ਨੂੰ ਡੀਪ ਫਰਾਈ ਨਹੀਂ ਕਰ ਰਹੇ ਹੈਗੇ। ਥੋੜ੍ਹਾ ਥੋੜ੍ਹਾ ਤੇਲ ਆਪਾਂ ਪਾਇਆ ਹੈ, ਇਸ ਕਰਕੇ ਜਿਹੜਾ ਆ ਇਹਨਾਂ ਨੂੰ ਘੱਟ ਸੇਕ ਤੇ ਹੀ ਪਕਾਉਣਾ ਤਾਂ ਕਿ ਅੰਦਰ ਤੱਕ ਚੌਲ ਦਾਲ ਜਿਹੜੀ ਹੈਗੀ ਆ ਬਿਲਕੁਲ ਵਧੀਆ ਤਰੀਕੇ ਨਾਲ ਪੱਕ ਜਾਵੇ। ਠੀਕ ਆ ਜੀ। ਦੇਖੋ, ਸਾਰੇ ਆਪਾਂ ਜਿਹੜੇ ਅੱਪੇ ਇਸ ਤਰ੍ਹਾਂ ਪਲਟ ਦਿੱਤੇ ਆ ਤੇ ਬਸ ਇਹਨਾਂ ਨੂੰ ਹੁਣ ਇੱਕ ਵਾਰੀ ਆਪਾਂ ਢੱਕ ਦਿੱਤਾ ਸੀ, ਹੁਣ ਇਹਨਾਂ ਨੂੰ ਢੱਕਣਾ ਨਹੀਂ, ਇਸ ਤਰ੍ਹਾਂ ਇਹਨਾਂ ਨੂੰ ਆਪਾਂ ਪੱਕਣ ਦੇਣਾ ਆ। ਦੁਬਾਰਾ ਫੇਰ ਇਹਨਾਂ ਨੂੰ ਇੱਦਾਂ ਪਲਟ ਦਿੰਨੇ ਆ, ਗੋਲਡਨ ਕਰਕੇ ਇਹਨਾਂ ਨੂੰ ਕੱਢ ਲੈਣਾ। ਜਿਹੜਾ ਬਾਕੀ ਦਾ ਪੇਸਟ ਥੋੜ੍ਹਾ ਜਿਹਾ ਬਚਿਆ, ਉਹਦਾ ਵੀ ਆਪਾਂ ਜਿਹੜੇ ਰਹਿੰਦੇ ਪੰਜ ਚਾਰ ਬਣਨੇ, ਉਹ ਵੀ ਆਪਾਂ ਬਣਾ ਲਾਂਗੇ। ਤੇ ਦੇਖੋ ਜੀ, ਅੱਪੇ ਆਪਣੇ ਬਣ ਕੇ ਜਿਹੜੇ ਬਹੁਤ ਹੀ ਵਧੀਆ ਤਿਆਰ ਹੋ ਗਏ, ਕੱਢ ਲੈਂਦੇ ਆਪਾਂ ਇਹਨਾਂ ਨੂੰ। ਵੀਡੀਓ ਚੰਗੀ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਕਮੈਂਟ ਕਰਕੇ ਦੱਸ ਦਿਓ ਜੀ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਤੇ ਨਵੇਂ ਵੀਵਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਦੇਖੋ ਕਿੰਨੇ ਸੋਹਣੇ ਆਪਣੇ ਅੱਪੇ ਬਣ ਕੇ ਤਿਆਰ ਹੋਏ ਆ। ਜਿੰਨੇ ਇਹ ਦੇਖਣ ਨੂੰ ਵਧੀਆ ਲੱਗਦੇ, ਉਨੇ ਹੀ ਟੇਸਟੀ ਇਹ ਖਾਣ ਨੂੰ ਹੁੰਦੇ ਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਉੱਪਰੋਂ ਕਿੰਨੇ ਵਧੀਆ, ਵਿੱਚ ਬਿਲਕੁਲ ਸੌਫਟ ਆ, ਫੁੱਲੇ ਫੁੱਲੇ ਸੌਫਟ ਜਿਹੜੇ ਆਪਣੇ ਅੱਪੇ ਬਣ ਕੇ ਤਿਆਰ ਹੋ ਗਏ। ਸਪੋਰਟ ਕਰ ਦਿਓ ਜੀ ਮੇਰੇ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ।